ਆ ਪੰਜ ਸੌ ਦਾ ਨੋਟ ਇਹਨਾਂ ਦਾ ਦੇ ਕੇ ਗਏ ਆ, ਫੋਟੋ ਵੀ ਆ ਫੋਟੋ
ਲਓ ਬਾਈ ਜੀ, ਆਹ ਫੋਟੋ ਦਿਖਾਈ, ਫੋਟੋ ਦਿਖਾ ਦਿਓ ਖਾਲਸਾ ਜੀ, ਇੱਧਰ ਫੋਟੋ ਕਰਿਓ ਮਾੜੀ ਮੇਰੇ ਕੰਨੀ।
ਮੋਬਾਈਲ ਕਿਹੜੇ? ਇੱਕ ਤਾਂ ਮੋਬਾਈਲ ਯਾਰ, ਮੋਬਾਈਲ
ਆ, ਮੈਨੂੰ ਦਿਖਾ ਦਿਓ ਰੇ।
ਦਸ ਅਠਾਰਾਂ ਤਰੇਹਠ, ਦਸ ਅਠਾਰਾਂ ਤਰੇਹਠ।
ਆ ਆ ਵੀਡੀਓ ਦਿਖਾਈ ਮਾੜਾ ਜਿਹਾ, ਦਿਖਾਈ ਮਾੜਾ ਜਿਹਾ।
ਇਹ ਕਹਿੰਦੇ ਸੀ ਪੀਣ ਵਾਲੇ ਆ।
ਵੇਚਣ ਵਾਲੇ ਸੀ ਬਈ, ਮੇਰਾ ਤਾਂ ਮੋਟਰਸਾਈਕਲ ਸੀ ਮੁੰਡੇ।
ਪਾ ਕੇ ਕਿਹਨੇ ਲਿਆ ਕੇ ਦਿੱਤਾ?
ਇੱਕ ਮਿੰਟ ਖੜੀ।
ਕਿਹਨੇ ਪਾ ਕੇ ਲਿਆ ਕੇ ਦਿੱਤਾ?
ਆ ਆ ਦਿਖਾਈ ਫੋਟੋ।
ਪਾਇਆ ਵੀ ਉਹ ਮੁੰਡੇ ਨਹੀਂ ਆ ਬਈ।
ਮੈਨੂੰ ਕਿਹਨੇ ਫੜਾਇਆ ਓਏ?
ਆਹ ਦੇਖੋ ਜੀ,
ਇੱਕ ਇੱਕ
ਫੇਰ ਫੁੱਦੂ ਬਣਾਈ ਜਾਂਦਾ ਇੱਥੇ।
ਉਹ ਨਹੀਂ, ਮੈਂ ਹੈਗਾ ਯਾਰ, ਮੈਂ ਕਰਨਾ
ਹਾਂ,
ਦਿਖਾ ਨੋਟ।
ਤੇ ਆਹ ਦੇਖੋ ਜੀ,
ਦਸ ਇੱਕ ਮਿੰਟ, ਨਹੀਂ ਨਹੀਂ, ਇਹਨੂੰ ਐ ਨਹੀਂ ਜਾਂਦੇ।
ਦਸ ਅਠਾਰਾਂ ਤਰੇਹਠ।
ਇਹ ਕੋਲੇ ਰੱਖ ਦੇ।
ਜੇ ਤੂੰ ਕਹਿਣਾ ਵੀ ਅਸੀਂ ਪੀਣ ਵਾਲੇ ਲੈ ਕੇ, ਨਾਂ ਦੱਸ ਕੀ ਤੋਂ ਆਏ ਆ।
ਬਾਈ ਸਾਰਾ ਪਿੰਡ ਹੀ ਵੇਚੀ ਜਾਂਦਾ, ਪਤਾ ਨਹੀਂ ਨਵਾਂ ਸਾਡਾ ਸਾਰਾ ਪਿੰਡ ਹੀ ਵੇਚ।
ਕਿਹੜਾ ਪਿੰਡ ਵੇਚਦਾ? ਕਿਹੜਾ ਪਿੰਡ?
ਜੋਧਪੁਰ ਬਾਈ, ਜੋਧਪੁਰ।
ਨਾ ਲੈ, ਨਾ ਲੈ,
ਨਾ ਤਾਂ ਬਾਈ ਯਾਰ ਹੁਣ ਕੀ ਪਤਾ ਨਵਾਂ ਮੋਟਰਸਾਈਕਲ, ਮੋਟਰਸਾਈਕਲ ਕੁੱਟ ਲਾ ਬਾਈ ਯਾਰ, ਕੁੱਟ ਲਾ, ਕੋਈ ਚੱਕਰ ਨਹੀਂ।
ਨਾ ਨਾ ਲੈ।
ਆਹ ਦੇਖੋ ਜੀ, ਆਹ ਨੋਟ ਦਿੱਤਾ ਸੀਗਾ, ਟੀਮ ਵਾਲੇ ਬੰਦੇ ਭੇਜੇ ਸੀਗੇ। ਆਹ ਸਮਾਨ ਬਰਾਮਦ ਹੋਇਆ ਇਹਨਾਂ ਤੋਂ, ਨੋਟ ਇਹਨਾਂ ਦੀ ਜੇਬ ਚੋਂ ਕੱਢਿਆ। ਹੁਣ ਅਸੀਂ ਆਹ ਸਮਾਨ ਤੇ ਬੰਦੇ ਆਪਣੇ
ਆ ਡੀਐਸਪੀ ਸਾਹਿਬ ਨਵੇਂ ਆਏ ਆ।
ਡੀਐਸਪੀ ਸਾਹਿਬ ਨੂੰ ਆਏ ਆ, ਇਹਨਾਂ ਨੂੰ ਫੜਾਉਣੇ। ਆਹ ਲਓ ਜੀ ਸਰ, ਇਹਨਾਂ ਦੇ ਆਹ ਲਓ, ਇਹ ਸਾਡਾ ਜੀ ਨੋਟ।
ਇਹ ਨੋਟ ਸਾਡਾ ਜੀ।
ਇਹ ਨੋਟ ਸਾਡਾ ਜੀ।
ਤੁਹਾਡਾ ਇਹ?
ਹਾਂ ਹਾਂ, ਇਹ ਤਾਂ ਅਸੀਂ ਦਿੱਤਾ ਸੀਗਾ।
ਹੋਰ ਇਹਦੇ ਕੋਲ ਹੋਰ
ਜੇ ਤੂੰ ਸਾਰੇ ਪਿੰਡ ਜੋਧਪੁਰ ਨੂੰ ਬਦਨਾਮ ਕਰਦਾ, ਇੱਕ ਜਣੇ ਦਾ ਨਾਂ ਲੈ ਦੇ।
ਇਹਨਾਂ ਦੀ
ਬਾਈ ਉਹ ਮੋਟਰਸਾਈਕਲ ਤੇ ਆਏ ਬੰਦਾ ਬਾਹਰੋਂ ਸੀਗਾ ਯਾਰ ਬਾਈ।
ਤੇਰਾ ਪਿੰਡ ਵੀ ਜੋਧਪੁਰ ਆ ਫਿਰ।
ਤੇਰਾ ਪਿੰਡ ਦਾ ਘੁੰਮਣਾ ਬਾਈ, ਮੇਰਾ
ਨਹੀਂ, ਮੇਰਾ ਪਿੰਡ ਜੋਧਪੁਰ ਜੀ।
ਜੋਧਪੁਰ ਦਾ।
ਇਹ ਜੋਧਪੁਰ ਦਾ ਬੰਦਾ ਜੀ, ਕਹਿੰਦਾ ਜੋਧਪੁਰ।
ਜਾਣਦਾ, ਮੈਂ ਤਾਂ ਗੱਡੀ ਚਲਾਉਣਾ।
ਨਹੀਂ ਨਹੀਂ,
ਮੇਰੀ ਗੱਲ ਸੁਣ, ਤੂੰ ਕਹੀ ਜਾਣਾ ਸਾਰਾ ਪਿੰਡ ਵੇਚਦਾ, ਪਰ ਨਾਂ ਕਿਉਂ ਨਹੀਂ ਦੱਸਦਾ?
ਨਾਂ ਕਿਉਂ ਨਹੀਂ ਦੱਸਦਾ ਤੂੰ?
ਨਾ ਤਾਂ ਬਾਈ ਮੈਂ ਜਾਣਦਾ ਨਹੀਂਗਾ।
ਸਾਰਾ ਪਿੰਡ ਕਿਵੇਂ? ਸਾਰੇ ਪਿੰਡ ਦੀ ਕਮੇਟੀ
ਨਹੀਂ ਕਾਪੂ
ਮੇਰਾ ਤਾਂ ਮੋਟਰਸਾਈਕਲ ਆਇਆ ਸੀ ਬਾਈ, ਕੋਟਲੀ ਸੀ।
ਕਿਹੜਾ ਪਿੰਡ? ਕਿਹੜਾ ਪਿੰਡ?
ਕੋਟਲੀ ਆ ਮੇਰਾ ਤਾਂ।
ਤੇਰਾ ਕੋਟਲੀ, ਕਿੱਥੋਂ ਲੈ ਕੇ ਆਇਆ ਚਿੱਟਾ?
ਇਹ ਤਾਂ ਜੋਧਪੁਰੋਂ ਲਿਆ ਸੀ, ਮੇਰਾ ਤਾਂ ਮੋਟਰਸਾਈਕਲ ਸੀ ਬਾਈ ਇਹਦੇ ਮੁੰਡੇ ਕੋਲੇ।
ਕੋਈ ਨਹੀਂ, ਉਹਦਾ ਤੈਨੂੰ ਬਾਅਦ ਚ ਪਤਾ ਲੱਗੂ।
ਆਹ ਚੁਰਾਨਵੇਂ ਉਨੱਤੀ ਇਹਨਾਂ ਦਾ ਮੋਟਰਸਾਈਕਲ ਨੰਬਰ ਹੈ। ਇਹ ਸਾਨੂੰ ਬੰਦੇ ਨੇ ਮੈਸੇਜ ਕੀਤਾ ਸੀ, ਨਾਲ ਦੀ ਨਾਲ ਡਾਇਲ ਕਰਕੇ।
ਉਹ ਵੀ ਬਿਨ ਚਾਬੀ ਵਾਲਾ।
ਬਿਨ ਚਾਬੀ ਵਾਲਾ ਮੋਟਰਸਾਈਕਲ।
ਬਿਨ ਚਾਬੀ ਵਾਲਾ ਮੋਟਰਸਾਈਕਲ।
ਡ- ਅਹ, ਸਰ ਜੀ, ਅਹ, ਤੁਸੀਂ ਅਹ, ਪੂਰਾ ਨਿਭਾਓਗੇ ਆਪਦੇ ਜੋ ਜੋ ਇਹਨਾਂ ਨੂੰ ਫੜਿਆ ਜੀ?
ਤੁਸੀਂ ਯਕੀਨ ਰੱਖੋ।
ਹਾਂਜੀ।
ਠੀਕ ਆ, ਮੈਨੂੰ ਦੋ ਦਿਨ ਹੋਏ ਆ ਇੱਥੇ ਆਏ ਨੂੰ।
ਹਾਂਜੀ ਹਾਂਜੀ ਸਰ।
ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਬੇਨਤੀ ਕੀਤੀ ਹੈ ਵੀ ਆਪਣਾ ਮੰਤਵ ਦੋਨਾਂ ਦਾ ਸੇਮ ਹੈ, ਜੜੋਂ ਨਸ਼ਾ ਮੁਕਾਓਗੇ। ਇਹੋ ਜਿਹੇ ਬੰਦੇ ਜਿਹੜੇ ਹੈਗੇ ਆ, ਇਹ ਜੜੋਂ ਮੁੱਕਣਗੇ।
ਸਰ ਜੀ, ਉਹ ਪਤਾ ਨਾ
ਮੈਂ ਯਕੀਨ ਦਿਵਾਉਣਾ, ਜੇ ਤੁਹਾਨੂੰ ਕੋਈ ਵਹਿ- ਇਸ ਗੱਲ ਦਾ ਵਹਿਮ ਹੋਵੇ, ਜਿੱਦਣ ਦਾ ਮੈਂ ਆਇਆ ਤੁਸੀਂ ਮੇਰਾ ਚੈੱਕ ਕਰ ਲਿਓ, ਔਰ ਜਿੱਥੇ ਮੈਂ ਪਹਿਲਾਂ ਰਿਹਾ ਤੁਸੀਂ ਮੇਰਾ ਰਿਕਾਰਡ ਚੈੱਕ ਕਰ ਠੀਕ ਹੈ, ਤੁਸੀਂ ਇੱਥੇ ਇਕੱਠ ਕੀਤਾ ਸੀਗਾ, ਮੈਂ ਮੀਟਿੰਗ ਛੱਡ ਕੇ ਇਕੱਠ ਚ ਆਇਆ, ਸਪੈਸ਼ਲੀ ਆਪ ਆਇਆ ਇਸ ਮੀਟਿੰਗ।
ਨਹੀਂ ਸਰ, ਤੁਹਾਡੇ ਬਾਰੇ ਪਹਿਲਾਂ ਨਾਂ ਅਸੀਂ ਬਹੁਤ ਸੁਣਿਆ ਜੀ। ਨਹੀਂ ਉਹ ਸਰ ਆ ਉਹ ਟਟਿਆਣੇ ਦਾ ਅੱਗ ਤੋਂ ਡਰਦੀ ਟਟਿਆਣੇ ਨੂੰ ਡਰ ਲੱਗ ਜਾਂਦੀ ਹੈ। ਜੋ ਪਹਿਲਾਂ ਡੀਐਸਪੀ ਸੀ ਨਾ ਇੱਥੇ, ਉਹਦਾ ਕਰਕੇ ਸਾਰੇ ਮੁੰਡੇ ਥੋੜਾ ਜਿਹਾ ਥੋ- ਡਰਦੇ ਨੇ।
ਤੁਸੀਂ ਮੈਂ ਮੈਂ ਤੁਹਾਡੇ ਪਿੰਡ ਆ ਕੇ ਤੁਹਾਡੇ ਨਾਲ ਮੀਟਿੰਗ ਕਰੂੰਗਾ। ਮੈਂ ਤੁਹਾਨੂੰ ਇਹ ਵੀ ਗੱਲ ਕਹੀ ਸੀਗੀ ਕਿ ਮੈਂ ਅੱਜ ਇੱਕ ਦੂਜੀ ਪੰਚਾਇਤ ਦੀ ਉਹਦੇ ਨਾਲ ਮੀਟਿੰਗ ਕਰਕੇ ਆਇਆ, ਉਹਨਾਂ ਨੇ ਮੈਨੂੰ ਐਤਵਾਰ ਦਾ ਟਾਈਮ ਦਿੱਤਾ। ਤੁਹਾਡੇ ਪਿੰਡ ਆ ਕੇ ਮੀਟਿੰਗ ਕਰਾਂਗਾ, ਤੁਹਾਡੇ ਤੋਂ ਲਿਸਟਾਂ ਲਵਾਂਗੇ, ਵੈਰੀਫਾਈ ਕਰਾਂਗੇ, ਤੁਹਾਨੂੰ ਕੌਨਫੀਡੈਂਸ 'ਚ ਰੱਖ ਕੇ ਇਹ ਕੰਮ ਕਰਾਂਗੇ ਵੀ ਕਿਹੜੇ ਬੰਦੇ ਵੇਚਦੇ, ਕਿਹੜੇ ਬੰਦੇ ਪੀਂਦੇ ਆ, ਕਿਹੜੇ ਬੰਦੇ ਦੂਜੇ ਨੇ। ਠੀਕ ਹੈ?
ਹੁਣ ਸਾਰੇ ਇੱਕ ਪਾਸੇ ਕਹਿ ਰਹੇ ਵੀ ਮੈਂ ਜੋਧਪੁਰ ਮੇਰਾ ਪਿੰਡ ਆ, ਕਹਿੰਦਾ ਮੈਂ ਜੋਧਪੁਰ ਤੋਂ ਲੈ ਕੇ ਆਇਆ, ਹੁਣ ਕਹਿੰਦਾ ਮੈਂ ਜਾਣਦਾ ਨਹੀਂ।
ਨਹੀਂ, ਫਿਰ ਇਹ ਇਹ ਅਸੀਂ ਕਢਾਵਾਂਗੇ।
ਚਲਾਉਣਾ ਬਾਈ, ਮੈਂ ਤਾਂ ਕਿਉਂ ਜਾਣਦਾ।
ਓਏ ਸਾਡੀ ਡਿਊਟੀ, ਅਸੀਂ ਕਢਾਵਾਂਗੇ।
ਬਸ ਕਰਾ ਲਓ ਜੀ।
ਸਰ, ਇਹਨਾਂ ਦੇ ਜੋਧਪੁਰ ਦੇ ਵਿੱਚ ਐਡਾ ਵੱਡਾ ਸਮਗਲਰ ਆ, ਅਸੀਂ ਪਹਿਲਾਂ ਐਸਐਚਓ ਸਾਹਿਬ ਨੇ ਫੜ ਕੇ ਲਿਆਏ ਆ।
ਘੱਟੋ ਘੱਟ ਤੀਹ ਘਰ ਵੇਚਦੇ ਜੀ।
ਉਹਦੇ ਕੋਲੇ ਅੱਠ ਸੌ ਗ੍ਰਾਮ ਸਮਾਨ ਉਹਨੇ ਪਿੰਡ 'ਚ ਵੰਡਿਆ ਹੋਇਆ ਸੀ ਅੱਡੋ ਅੱਡ।
ਸਾਡੇ ਕੋਲ ਸਾਡੇ ਕੋਲ ਸਾਡੇ ਮਹਿਕਮੇ ਵਾਲੀ ਜੇ ਅਸੀਂ ਕੋਈ ਲਿਸਟਾਂ ਬਣਾਈਆਂ ਨੇ, ਤੁਹਾਡੇ ਕੋਲ ਜੇ ਕੋਈ ਲਿਸਟ ਹੈਗੀ ਹੈ ਸਾਨੂੰ ਦਿਓ। ਹਰ ਚੌਵੀ ਘੰਟੇ ਹਾਜ਼ਰ ਆ, ਮੇਰਾ ਮੋਬਾਈਲ ਨੰਬਰ ਤੁਹਾਡੇ ਕੋਲ ਹੈ। ਮੈਨੂੰ ਤੁਸੀਂ ਇਕੱਲੇ ਨੂੰ ਇਕੱਲਾ ਦੱਸ ਸਕਦੇ ਹੋ, ਮੈਂ ਇਕੱਲਾ ਜਿਵੇਂ ਕੋਈ ਬੰਦਾ ਮੈਨੂੰ ਫੋਨ ਤੇ ਮੈਨੂੰ ਦੱਸ ਸਕਦਾ।
ਹਾਂਜੀ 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 ਬਸ ਸਰ, ਇਹੀ ਬੇਨਤੀ ਆ
ਜੇ ਤੁਹਾਡੀ ਇਹ ਨਸ਼ੇ ਵਾਲੇ ਖਿਲਾਫ ਕਾਰਵਾਈ ਨਾ ਹੋਵੇ ਤਾਂ ਮੈਨੂੰ ਕਿਹੋ, ਮੇਰੀ ਜਿੱਥੇ ਮੈਂ ਪਹਿਲਾਂ ਰਹਿ ਕੇ ਆਇਆ ਤੁਸੀਂ ਮੇਰੀ ਰੈਪੂਟੇਸ਼ਨ ਪਤਾ ਕਰਾ ਲਿਓ।
ਅਸੀਂ
ਇਸ ਤਰ੍ਹਾਂ ਦੀ ਤੁਹਾਡੇ ਨਾਲ ਕੋਈ ਗੱਲ
ਬਹੁਤ ਧੰਨਵਾਦ ਜੀ।
ਸਰ, ਅਸੀਂ ਤੁਹਾਨੂੰ
ਬਹੁਤ
ਨਹੀਂ ਹੋਊਗੀ।
ਬੇਨ
ਬਹੁਤ ਸਰ, ਬਹੁਤ ਬਹੁਤ ਧੰਨਵਾਦ ਜੀ।
ਬਟ ਮੈਂ ਸਿਰਫ ਤੁਹਾਨੂੰ ਇਹੀ ਗੱਲ ਕਹਿਣਾ ਵੀ ਮੰਤਵ ਦੋਨਾਂ ਦਾ ਸੇਮ ਹੈ, ਬਟ ਥੋੜਾ ਜਿਹਾ ਸਾਡੇ ਵੀ ਮੁਲਾਜ਼ਮ ਦੀ ਇੱਜ਼ਤ ਹੈ।
ਅਸੀਂ
ਅਸੀਂ ਤੁਹਾਡੀ ਜਿਹੜਾ ਤੁਹਾਨੂੰ ਤੂੰ ਤੜਾਕ ਕਰਕੇ ਮੇਰਾ ਮੁਲਾਜ਼ਮ ਬੋਲਦਾ, ਮੈਂ ਉਹਦੇ ਵੱਲੋਂ ਮੈਂ ਮਾਫੀ ਮੰਗਦਾ ਜੇ ਕਿਸੇ ਨੇ ਤੁਹਾਡੀ ਸ਼ਾਨ ਦੇ ਖਿਲਾਫ ਬੋਲਿਆ।
ਨਹੀਂ ਨਹੀਂ ਸਰ, ਕੋਈ ਨਹੀਂ।
ਬਟ ਅਸੀਂ ਵੀ ਦੇਖੋ ਇਸੇ ਇਸੇ ਧਰਤੀ ਦੇ ਆ, ਮੇਰਾ ਮੁਲਾਜ਼ਮ ਵੀ ਇਸੇ ਧਰਤੀ ਦਾ ਹੈ, ਮੇਰੇ ਮੁਲਾਜ਼ਮ ਨੇ ਵੀ ਪੱਗ ਬੰਨੀ ਹੈ, ਤੁਸੀਂ ਦਸਤਾਰ ਬੰਨੀ, ਮੇਰੇ ਮੁਲਾਜ਼ਮ ਨੇ ਵੀ ਪੱਗ ਬੰਨੀ ਹੈ, ਆਪਣੀ ਬਰਾਬਰ ਦੀ ਇੱਜ਼ਤ ਹੈ।
ਸਾਡ ਸਰ
ਅੱਛਾ, ਜੇ ਤੁਸੀਂ ਆਪਾਂ ਇਹ ਰਲ ਕੇ ਹੀ ਕੰਮ ਹੋਣਾ, ਜੇ ਆਪਾਂ ਕਵਾਂਗੇ ਵੀ ਆਪਾਂ ਇੱਕ ਧਿਰ ਬਣ ਕੇ, ਨਾ ਤਾਂ ਅਸੀਂ ਇਕੱਲੇ ਅਸੀਂ ਮੁਕਾ ਸਕਦੇ, ਨਾ ਇਕੱਲੇ ਤੁਸੀਂ ਮੁਕਾ ਸਕਦੇ। ਸਮਾਜ ਔਰ ਜੇ ਪੁਲਿਸ ਮਿਲ ਜੂਗੀ, ਸਮਾਜ ਔਰ ਪੁਲਿਸ ਮਿਲ ਗਈ, ਇਹ ਹੰਡਰਡ ਪਰਸੈਂਟ ਮੁੱਕੂਗਾ, ਇਸ ਗੱਲ ਦੀ ਮੈਂ ਯਕੀਨ ਦਵਾਉਣਾ।
ਆ ਪਾਣੀ ਲੈ ਲਓ ਸਰ, ਪਾਣੀ ਲੈ ਲਓ। ਸਰ, ਤੁਹਾਡੇ ਨਾਲ ਅਸੀਂ ਪੂਰਾ ਕੋਆਪਰੇਟ ਕਰਾਂਗੇ ਜੀ।
ਦੂਜੇ ਤੇ ਵਿਸ਼ਵਾਸ ਕਰਿਓ, ਸਾਡੇ ਤੇ ਵਿਸ਼ਵਾਸ ਕਰਿਓ। ਮੈਂ ਪਿਛਲੀ ਗੱਲ ਨਹੀਂ ਕਰਦਾ, ਬਟ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਮੇਰਾ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਇੱਕ ਪਰਸੈਂਟ ਵੀ ਲੱਗਦਾ ਹੋਵੇ, ਕੋਈ ਗੱਲ ਨਹੀਂ, ਮੈਂ ਪਾਣੀ ਪੀਣਾ ਆ ਜਾਣਾ, ਮੈਂ ਆ ਜਾਣਾ, ਪਹਿਲਾਂ ਆਹ ਕਰ ਲਾਂ।
ਬਸ ਕੋਈ ਨਹੀਂ ਸਰ, ਕਰ ਲਓ ਗੱਲ। ਧੰਨਵਾਦ ਜੀ।
ਆ ਚਲੋ ਠੀਕ ਆ, ਮੁੰਡਾ ਆਓ, ਗਨਮੈਨ ਸਾਹਿਬ ਆਓ,
ਤੁਸੀਂ ਆ ਮੁੰਡੇ ਸਾਹਮਣੇ ਦੋਵੇਂ।
ਉਹ ਬਹਿ ਜਾਓ।
ਥਾਣੇ ਵਾਲੇ ਕਹਿੰਦਾ ਫੜੋ।